ਲੈਣ ਆਈ ਹੈ?
ਹਾਂ।
ਭੂਆ ਕਿੱਥੇ ਹੈ?
ਭੂਆ ਇੱਥੇ ਆਈ ਹੈਗੀ ਤੁਹਾਡੇ ਕੋਲੇ।
ਨਾ, ਸਾਡੇ ਕੋਲੇ ਤਾਂ ਭੂਆ ਨਹੀਂ ਆਈ।
ਲੈ ਤੂੰ ਹੱਦ ਕਰੀ ਜਾਂਦੀ ਹੈ ਜਮੀ ਕੁੜੇ। ਲੈ ਉਹ ਜਵਾਕਾਂ ਪਿੱਛੇ ਲੜ ਪਈ ਮੇਰੇ ਨਾਲ।
ਨਹੀਂ ਭੈਣੇ, ਮੈਨੂੰ ਤਾਂ ਫਿਰ ਦੋ ਘੰਟੇ ਹੋ ਗਏ ਘਰੋਂ ਗਈ ਨੂੰ, ਮੈਂ ਤਾਂ ਸੈਂਟਰ 'ਚ ਲੱਗਦੀ ਹਾਂ, ਕੱਪੜੇ ਸਿੱਖਦੀ ਹਾਂ, ਮੈਂ ਕਿਹੜਾ ਘਰੇ ਸੀ।
ਭੈਣੇ। ਅੱਛਾ ਚੱਲ ਚੱਲ ਵਧੀਆ ਹੋ ਗਿਆ ਹਨਾ, ਚੱਲ ਆਪਦੇ ਰੋਟੀ ਦੇ ਵੇਲੇ ਲੱਗ ਜੇਗੀ।
ਅੱਛਾ, ਹੁਣ ਦੀ ਗੱਲ ਹੀ ਹੈ ਦੋ ਘੰਟਿਆਂ ਦੀ?
ਦੋ ਘੰਟੇ ਦੀ ਗੱਲ ਆ, ਤੈਨੂੰ ਕੀ ਦੱਸਾਂ ਮੈਂ ਭੈਣੇ, ਜਵਾਕਾਂ ਨੂੰ ਝਿੜਕਦੀ ਸੀਗੀ। ਅੱਜ ਕੱਲ ਦੇ ਜਵਾਕ ਤੈਨੂੰ ਪਤਾ ਹੀ ਹੈਗਾ ਕਿੱਥੇ ਉਹ ਗ- ਮੰਨਦੇ ਹੈਗੇ।
ਨਾ ਨਾ ਭੈਣੇ, ਜਵਾਕ ਤਾਂ ਮਾਂ ਪਿਓ ਦੀ ਨਹੀਂ ਮੰਨਦੇ, ਉਹੀ ਗੱਲ ਦਾਦੇ ਦਾਦੀਆਂ ਦੀ ਅੱਜ ਕੱਲ ਕੌਣ ਮੰਨਦਾ?
ਉਹੀ ਤਾਂ ਗੱਲ ਆ ਭੈਣੇ, ਜਵਾਕਾਂ ਨੂੰ ਝਿੜਕੀ ਜਾਂਦੀ ਸੀਗੀ, ਜਵਾਕਾਂ ਨੇ ਕਹਿ ਕਰਤਾ ਕੁਛ, ਬਸ ਇੰਨੇ ਨਾਲ ਮੂੰਹ ਮੋਟਾ ਬਣਾ ਲਿਆ ਤੇ ਚੱਕਿਆ ਝੋਲਾ ਤੇ ਵੱਜੀ ਇੱਧਰ ਨੂੰ।
ਹਾਂ। ਅੱਛਾ, ਬਸ ਫਿਰ ਐਂ ਹੁੰਦਾ ਬੁੜੀਆਂ ਨਾਲ ਤਾਂ ਐਂਡ ਤੇ ਹੋਰ ਤਾਂ ਕੋਈ ਥਾਂ ਨਹੀਂ ਹੁੰਦਾ, ਕਹਿੰਦੀਆਂ ਮਾੜਾ ਜਿਹਾ ਲੜ ਪਈਆਂ, ਜਾਈਏ ਪੇਕੀ ਜਾਈਏ ਪੇਕੀ।
ਹੋਰ। ਹੂੰ। ਜਾਈਏ ਪੇਕੇ। ਪਹਿਲਾਂ ਤਾਂ ਤੈਨੂੰ ਪਤਾ ਤੇਰੀ ਤੁਹਾਡੀ ਭੂਆ ਦੇਖ ਲੈ ਕਿੰਨਾ ਮੂੰਹ ਮੋਟਾ ਰੱਖਦੀ ਸੀਗੀ, ਜਦੋਂ ਮਾੜਾ ਜਿਹਾ ਗੁੱਸੇ ਹੁੰਦੀ ਆ ਉਦੋਂ ਇੱਧਰ ਨੂੰ ਡੁੰਡਾ ਚੱਕ ਕੇ ਬਹਿ ਜਾਂਦੀ ਹੈਗੀ।
ਹਾਂ ਹਾਂ, ਅੱਸੀ ਸਾਲਾਂ ਦੀ ਹੋ ਕੇ ਹੁਣ ਕੋਈ ਰੁੱਸਣ ਦਾ ਟਾਈਮ ਹੈਗਾ?
ਉਹੀ ਤਾਂ ਗੱਲ ਆ।
ਹਾਂ
ਤੇ ਤੈਨੂੰ ਪਤਾ ਹੀ ਹੈਗਾ ਇਹ ਤੇ ਤੇਰੇ ਭੂਆ ਦੇ ਪੁੱਤ ਦਾ, ਤੇਰੇ ਬਾਈ ਦਾ ਹੈਂ, ਜਦੋਂ ਮਾੜਾ ਜਿਹਾ ਉਹ ਮੈਨੂੰ ਕੁਛ ਕਹਿ ਕਰ ਦਿੰਦੇ ਇੱਧਰ ਨੂੰ ਚੱਲ ਪੈਂਦੀ, ਉਹ ਮੇਰੇ ਨਾਲ ਭੈਣੇ ਲੜਦਾ ਗਾ।
ਹਾਂ। ਉਹ ਲੜਨਾ ਤਾਂ ਫਿਰ ਹੈਗੀ ਆ ਭੈਣੇ, ਚੱਲ ਕੋਈ ਨਹੀਂ, ਆ ਜਾ ਨੀ ਬਹਿ ਕੇ ਗੱਲਾਂ ਕਰਦੀਆਂ ਦੋ ਮਿੰਟ।
ਔਰ ਹੁਣ ਹੂੰ ਹੋਰ ਨੀ ਭੈਣੇ ਕੀ ਕਰਾਂ, ਪਰਿਵਾਰ ਤਾਂ ਬਸ ਠੀਕ ਆ, ਕੱਲੀ ਤੁਹਾਡੀ ਭੂਆ ਹੀ ਨਹੀਂ ਠੀਕ ਹੈਗੀ ਗੀ, ਇਹਨੇ ਤਾਂ ਨਾ ਦੁਖੀ ਕਰ ਲਏ।
ਹੋਰ ਪਰਿਵਾਰ ਸੁਣਾ, ਸਾਰਾ ਠੀਕ ਹੈ? ਚੱਲ ਕੋਈ ਨੀ, ਭੂਆ ਤਾਂ ਫਿਰ ਉਹ ਕੁੰਡੀ ਜੀ ਤਾਂ ਹੀ ਭੂਆ ਦੀ ਪਈ ਆ, ਉਹ ਪਈ ਆ।
ਆਓ ਪਈ ਆ ਲੈ ਨਿਸ਼ਾਨੀ, ਹੁਣ ਕੀ ਦੱਸਾਂ ਤੈਨੂੰ ਮੈਂ।
ਮੈਂ ਮਰ ਜਾ ਨੀ ਲੈ।
ਤੂੰ ਦੱਸ ਭੈਣੇ ਹੁਣ ਅਸੀਂ ਕੀ ਕਰਗੇ, ਇਹਨੇ ਤਾਂ ਸਾਨੂੰ ਤਪਾ ਛੱਡਿਆ ਗਾ।
ਨੀ ਭੈਣੇ, ਉਹੀ ਗੱਲ ਆ, ਬੁੜਿਆਂ ਤਾਂ ਫਿਰ ਹੁਣ ਨਾ ਤਾਂ ਉਹੀ ਗੱਲ, ਬੁੜਿਆਂ ਨੂੰ ਬੰਦਾ ਘਰੋਂ ਕੱਢ ਸਕਦਾ, ਤੇ ਜੇ ਮਾੜਾ ਜਿਹਾ ਕੁਛ ਕਹਿ ਦੇ, ਮਾੜਾ ਜਿਹਾ ਨਾ ਰੁੱਸ ਕੇ ਉੱਡ ਲੈਂਦੇ ਆ, ਫਿਰ ਆ ਜੱਬ ਹੋ ਜਾਂਦਾ, ਫਿਰ ਅਗਲਾ ਮੰਗਰ ਭਾਲਦਾ ਤੁਰਿਆ ਫਿਰਦਾ। ਹੁਣ ਜੇ ਤੂੰ ਨਾ ਆਉਂਦੀ, ਫਿਰ ਅਗਲਾ ਐਂ ਕਹਿ ਦਿੰਦਾ ਬੁੜੀ ਘਰੋਂ ਕੱਢਤੀ, ਘਰੋਂ ਕੱਢ ਕੇ ਸੌਖੀ ਐ, ਜਵਾਕਾਂ ਦਾ ਤਾਂ ਬਹਾਨਾ ਲਾਇਆ।
ਉਹੀ ਤਾਂ ਗੱਲ ਆ ਗੀ। ਤੈਨੂੰ ਪਤਾ ਨਾਲੇ ਮੈਨੂੰ ਤੇ ਇਹਨੇ ਬਦਨਾਮ ਕਰ ਛੱਡਿਆ ਊਂ ਵੀ ਕਿ ਸਾਡੀ ਕਿਰਨਾ ਮਾੜੀ ਹੈਗੀ, ਸਾਡੀ ਕਿਰਨਾ ਭੈੜੀ ਆ, ਮੈਨੂੰ ਰੋਟੀ ਨਹੀਂ ਦਿੰਦੀ, ਅੱਗੇ ਮੈਥੋਂ ਕੰਮ ਕਰਾਉਂਦੀ ਆ।
ਹਾਂ,
ਲੈ ਭਲਾ ਕੁੜੇ, ਮੈਂ ਉਹ ਤੋਂ ਹੁਣ ਬੁੜੀ ਹੋਈ ਤੋਂ ਕੰਮ ਕਰਵਾਉਂਗੀ? ਜਵਾਨੀ ਪਹਿਰੇ ਤੋਂ ਮੈਂ ਕੰਮ ਨਾ ਕਰਵਾਇਆ, ਹੁਣ ਬੁੜੀ ਹੋਈ ਤੋਂ ਤੋਂ ਮੈਂ ਕੰਮ ਕਰਵਾਉਂਗੀ?
ਕੰਮ ਨੂੰ ਦੱਸ ਕੇ ਉਹ ਪਹਾੜੋਂ ਪੱਥਰ ਲਿਆਉਂਦੀ ਐ ਕੋਈ? ਇਹ ਬੰਦਾ ਪੀੜ੍ਹੀ ਤੇ ਬਹਿ ਕੇ ਦਾਲ ਸਬਜ਼ੀ ਚੀਰ ਦੂ ਜਾਂ ਚਾਰ ਭਾਂਡੇ ਮਾਂਜ ਦੂ।
ਨਾ ਨਾ ਨਾ, ਉਹ ਤਾਂ ਐਂ ਕਹਿੰਦੀ ਆ ਵੀ ਮੈਂ ਤਾਂ ਪਤਾ ਨਹੀਂ ਕੀ ਕੰਮ ਕਰਤਾ, ਐਂ ਕਰਦੀ ਹੈਗੀ ਭੈਣੇ।
ਐਂ ਤਾਂ ਭਾਈ ਮੇਰੀ ਬੇਬੇ ਤਾਂ ਕਰਾ ਆਂਦੀ ਮੇਰੇ ਨਾਲ ਭਾਂਡੇ ਭੂੰਡੇ ਵੀ ਧਵਾ ਆਂਦੀ ਬੇਬੇ ਤਾਂ, ਕੱਪੜਾ ਲੀੜਾ ਵੀ ਨਾਲ ਸੁੱਕਣਾ ਪਵਾ ਆਂਦੀ, ਜੇ ਮੈਂ ਧੋ ਦਿਆਂ ਕਹਿ ਦਿਆਂ ਵੀ ਕੱਪੜੇ ਸੁੱਕਣੇ ਪਾ ਦੇ, ਤੇ ਰੋਟੀ ਵੀ ਬਣਵਾ ਆਂਦੀ ਹੈ।
ਹੂੰ।
ਮੇਰੀ ਬੇਬੇ ਤਾਂ ਸਾਰੇ ਕਰਾ ਆਂਦੀ ਹੈ।
ਭੈਣੇ ਕਹੇ ਦੀ ਤਾਂ ਹੋ ਜਾਂਦੀ ਹੈ ਚੁਗਲੀ, ਤੁਹਾਡੀ ਭੂਆ ਤਾਂ ਨਾ ਮੈਨੂੰ ਐਂ ਰੱਖਦੀ ਹੈ ਜਮਾ
ਹਾਂ, ਬੰਚ ਤੇ ਟੰਗ ਕੇ।
ਜਮਾ। ਭੈਣੇ ਮੈਂ ਕੀ ਕਰਾਂ, ਜੇ ਪੰਜ ਦਸ ਮਿੰਟ ਲੇਟ ਹੋ ਜਾ ਤਾਂ ਦੇ ਗਾਲਾਂ ਤੇ ਗਾਲਾਂ ਕਿ ਤੂੰ ਛੇਤੀ ਉੱਠਦੀ ਨਹੀਂ।
ਬਸ ਫਿਰ। ਹਾਂ
ਭੈਣੇ ਜਦੋਂ ਰਾਤਾਂ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਘਰੇ ਵੜਦਾ ਗਾ ਉਹ, ਕੰਮ ਤੋਂ ਆਉਂਦਾ ਗਾ, ਫਿਰ ਤੈਨੂੰ ਪਤਾ ਹੀ ਹੈ ਰੋਟੀ ਟੁੱਕ ਫੜਾਉਂਦੇ ਕਰਦੇ ਨੂੰ ਕਿੰਨਾ ਟਾਈਮ ਹੋ ਜਾਂਦਾ ਗਾ ਹਨਾ।
ਹਾਂ, ਲੈ ਫਿਰ ਹੁਣ ਉਹੀ ਗੱਲ, ਸੁਨੇਹਾ ਉੱਠ ਕੇ ਦੱਸ ਕੇ ਮੈਂ ਕੀ ਉਹੀ ਗੱਲ ਹਲ ਜੋੜਨਾ ਹੈਗਾ ਚਾਰ ਵਜੇ ਉੱਠ ਕੇ, ਚਾਹ ਤਾਂ ਛੇ ਵਜੇ ਉੱਠ ਕੇ ਕਰਦਾ, ਨੀਰਾ ਚਾਰਾ ਪਾਲਾ ਪਸ਼ੂਆਂ ਨੂੰ, ਅਗਲੇ ਨੂੰ ਕੰਮ ਹੀ ਕਰਨਾ ਹੁੰਦਾ ਹੈ।
ਉਹੀ ਤਾਂ ਗੱਲ ਆ ਗਈ ਐਂ ਤਾਂ। ਜੇ ਜਵਾਕ ਸੁੱਤੇ ਪਏ ਹੁੰਦੇ ਆ ਉਹਨਾਂ ਦੇ ਹੁੱਜਾ ਮਾਰੀ ਜਾਊਗੀ, ਵੇ ਉੱਠ ਖੜੋ, ਵੇ ਉੱਠ ਖੜੋ।
ਵੇ ਹੁਣ ਤਾਂ ਉਹੀ ਗੱਲ ਆ ਭੈਣੇ, ਬਸ ਆ ਜੱਬ ਹੋ ਰਿਹਾ ਘਰ ਘਰ, ਜਵਾਕਾਂ ਨੂੰ ਮਿਲ ਗਈਆਂ ਛੁੱਟੀਆਂ, ਜਵਾਕ ਹੈ ਘਰੇ, ਤੇ ਬੁੜੀਆਂ ਲੜੀ ਜਾਂਦੀਆਂ ਜਵਾਕਾਂ ਨਾਲ।
ਉਹੀ ਤਾਂ ਗੱਲ।
ਹੁਣ ਜਵਾਕ ਦੱਸ ਪਈ ਕਿੱਥੇ ਛੱਡੇ ਆਈਏ?
ਜੇ ਤਾਂ ਕੋਈ ਜਵਾਕ ਘਰੇ ਖੇਡਣ ਆ ਜੇ ਤਾਂ ਕੁੜੇ ਜਵਾਕਾਂ ਨੂੰ ਨਹੀਂ ਜਰਦੀ, ਜੇ ਜਵਾਕ ਬਾਹਰੇ ਵਗ ਜਾਣਾ, ਬਾਹਰ ਵਗ ਜਾਣ ਖੇਡਣ, ਫਿਰ ਉਹਨਾਂ ਨੂੰ ਕਹਿੰਦੇ ਤੂੰ ਤੂੰ ਖੁੱਲੇ ਛੱਡ ਤੇ, ਮੈਨੂੰ ਕਹੂਗੀ।
ਹੂੰ।
ਜੇ ਜਵਾਕ ਮੋਬਾਇਲ ਚੱਕ ਲੈਂਦੇ ਆ ਤਾਂ ਤੂੰ ਕਹੂਗੀ ਤੂੰ ਪੁੱਠੇ ਢਵੇ ਲਾਤੇ।
ਓਹੋ। ਹੂੰ।
ਜੇ ਜਵਾਕ ਟੀਵੀ ਲਾ ਲੈਂਦੇ ਆ, ਫਿਰ ਕਹਿਣਗੇ ਰੌਲਾ ਪਾਤਾ।
ਲੈ।
ਛੱਡ ਪਰੇ, ਚੱਲ ਮੈਂ ਉਹਨੂੰ ਦੇਖਦੀ ਆ ਕੀ ਕਹਿੰਦੀ ਹੈਗੀ, ਆਖੇ ਲੱਗੂ ਕਿ ਨਹੀਂ ਲੱਗਦੀ।
ਚੱਲ ਐਂ ਕਰੀ, ਕੋਈ ਨਹੀਂ, ਵੱਡੇ ਬੰਦੇ ਦਾ ਤਾਂ ਕੀ ਹੁੰਦਾ, ਮਾੜਾ ਜਿਹਾ ਵੜਿਆ ਕੇ ਲੈ ਜੀ, ਮਾੜਾ ਜਿਹਾ ਪੈਰੀਂ ਹੱਥ ਲਾ ਦੀ, ਕਹਿ ਦੀ ਬੇਬੇ ਮੈਂ ਤੇਥੋਂ ਗਲਤੀ ਮੰਨਦੀ ਆ, ਮੈਂ ਪੈਰੀਂ ਹੱਥ ਲਾਉਣੀ ਆ, ਮੰਨ ਲਈ ਗਲਤੀ।
ਹੋਰ। ਮੈਂ ਤਾਂ ਤਾਈਓ ਤਾਂ ਲੈਣ ਆਈ ਆ, ਤਾਈਓ ਤਾਂ ਭੈਣੇ ਮੈਂ ਲੈਣ ਆਈ ਆ ਮੈਂ।
ਚੱਲ ਕੋਈ ਨਹੀਂ ਭੈਣੇ, ਆ ਜਾ ਚੱਲ, ਕੋਈ ਨਹੀਂ, ਚੰਗਾ ਚੰਗਾ ਫਿਰ।
ਹੋਰ ਮੈਨੂੰ ਤਾਂ ਨੀਵਾਂ ਹੋ ਕੇ ਆਉਣਾ ਪੈਂਦਾ ਗਾ, ਕੀ ਕਰਾਂ, ਤੇਰੇ ਸਾਹਮਣੇ ਕਿੰਨੇ ਵਾਰੀ ਲੈ ਗਈ ਪਹਿਲਾਂ ਮੈਂ। ਚੱਲ।